ਸਤਿ ਸ੍ਰੀ ਅਕਾਲ, ਮੈਂ ਦਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਜਸ ਟੀਵੀ। ਨਾਰਥ ਅਮਰੀਕਾ ਮਿਡਵੈਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਓਹੀਓ ਦੇ ਸੰਸਦ ਮੈਂਬਰਾਂ ਨੇ ਸਰਦੀਆਂ ਦੀਆਂ ਛੁੱਟੀਆਂ ਤੇ ਜਾਣ ਤੋਂ ਬਾਅਦ ਕਈ ਬਿੱਲ ਪੇਸ਼ ਕੀਤੇ ਨੇ, ਜਿਨ੍ਹਾਂ ਵਿੱਚ ਉਹ ਬਿੱਲ ਸ਼ਾਮਲ ਨੇ ਜੋ ਸੀਮਤ ਕਰਨਗੇ ਕਿ ਕਿਹੜੇ ਪਰਿਵਾਰਾਂ ਨੂੰ ਸਕੂਲ ਵਾਊਚਰ ਮਿਲ ਸਕਦੇ ਨੇ, ਚੋਣ ਦੇ ਦਿਨ ਨੂੰ ਰਾਜ ਦੀ ਛੁੱਟੀ ਬਣਾਉਣਾ ਅਤੇ 17 ਸਾਲ ਦੀ ਉਮਰ ਦੇ ਬੱਚਿਆਂ ਦੇ ਵਿਆਹ ਤੇ ਪਾਬੰਦੀ ਲਗਾਉਣਾ। ਓਹੀਓ ਸੈਨੇਟ ਨੂੰ ਇਸ ਹਫ਼ਤੇ ਵਾਪਸ ਆਉਣਾ ਤੈਅ ਸੀ, ਪਰ ਖਰਾਬ ਮੌਸਮ ਕਾਰਨ ਸੈਸ਼ਨ ਅਤੇ ਸਾਰੀਆਂ ਕਮੇਟੀਆਂ ਰੱਦ ਕਰ ਦਿੱਤੀਆਂ ਗਈਆਂ। ਓਹੀਓ ਹਾਊਸ ਫਰਵਰੀ ਵਿੱਚ ਵਾਪਸ ਆਵੇਗਾ। ਓਹੀਓ ਦੀ 136ਵੀਂ ਜਨਰਲ ਅਸੈਂਬਲੀ ਆਪਣੇ ਅੱਧੇ ਬਿੰਦੂ ਤੋਂ ਹੁਣੇ ਹੀ ਲੰਘੀ ਹੈ, ਕਿਉਂਕਿ ਕਾਨੂੰਨ ਬਣਾਉਣ ਵਾਲੇ 2 ਸਾਲਾਂ ਦੇ ਚੱਕਰ ਤੇ ਕੰਮ ਕਰਦੇ ਨੇ। ਬਿੱਲਾਂ ਨੂੰ 2026 ਦੇ ਅੰਤ ਤੱਕ ਪਾਸ ਹੋਣਾ ਹੋਵੇਗਾ, ਨਹੀਂ ਤਾਂ ਉਹ ਖਤਮ ਹੋ ਜਾਣਗੇ। ਇੱਕ ਦੋ ਪੱਖੀ ਬਿੱਲ 5 ਲੱਖ ਡਾਲਰ ਜਾਂ ਇਸ ਤੋਂ ਘੱਟ ਦੀ ਸੰਘੀ ਐਡਜਸਟ ਕੁੱਲ ਆਮਦਨ ਵਾਲੇ ਪਰਿਵਾਰਾਂ ਲਈ ਐਜੂਕੇਸ਼ਨ ਚੁਆਇਸ ਐਕਸਪੈਂਸ਼ਨ ਸਕਾਲਰਸ਼ਿਪ ਨੂੰ ਸੀਮਤ ਕਰੇਗਾ। ਓਹੀਓ ਰਾਜ ਦੇ ਪ੍ਰਤੀਨਿਧੀ ਜਸਟਿਨ ਪਿੰਜਲੀ, ਆਰ ਸਿਓਟੋ ਕਾਉਂਟੀ, ਅਤੇ ਅਨੀਤਾ ਸੋਮਾਨੀ, ਡੀ ਡਬਲਿਨ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਓਹੀਓ ਹਾਊਸ ਬਿੱਲ 643 ਪੇਸ਼ ਕੀਤਾ। ਬਿੱਲ ਦੀ ਭਾਸ਼ਾ ਦੇ ਅਨੁਸਾਰ ਆਮਦਨ ਸੀਮਾ ਨੂੰ ਮੁਦਰਾ ਸਫੀਤੀ ਲਈ ਸਾਲਾਨਾ ਐਡਜਸਟ ਕੀਤਾ ਜਾਵੇਗਾ।